PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਬੈਂਕ ਦਾ ਕਰਜ਼ਾ ਵਾਪਸ ਨਾ ਕਰਨ ਕਰਕੇ 2 ਵਿਧਵਾ ਔਰਤਾਂ ਅਤੇ ਇੱਕ ਮਾਸੂਮ ਬੱਚੇ ਨੂੰ ਜਬਰਨ ਬਾਹਰ ਕੱਢ ਕੇ ਕੋਠੀ ਨੂੰ ਕੀਤਾ ਸੀਲ। ਯੂਨੀਅਨ ਬੈਂਕ ਆਫ ਇੰਡੀਆ ਦਾ ਕਰਜ਼ਾ ਨਾ ਵਾਪਸ ਕਰਨ ਦੀ ਸੂਰਤ ਵਿੱਚ ਬੈਂਕ ਕਰਮਚਾਰੀਆਂ ਵੱਲੋਂ ਡਿਊਟੀ ਮੈਜਿਸਟ੍ਰੇਟ ਦੀ ਮੌਜੂਦਗੀ ਵਿੱਚ 2 ਵਿਧਵਾ ਔਰਤਾਂ ਸਮੇਤ ਇੱਕ ਮਾਸੂਮ ਬੱਚੇ ਨੂੰ ਕੋਠੀ ਵਿੱਚੋਂ ਬਾਹਰ ਕੱਢ ਕੇ ਲਗਾਇਆ ਤਾਲਾ ਅਤੇ ਕੋਠੀ ਕੀਤੀ ਸੀਲ। ਵਿਧਵਾ ਗਗਨਦੀਪ ਕੌਰ ਵਾਸੀ ਪੁਸ਼ਪਾ ਕਲੋਨੀ ਨੇੜੇ ਕੇਜੇ ਹਸਪਤਾਲ ਧਾਰੀਵਾਲ ਨੇ ਦੱਸਿਆ ਕਿ ਮੇਰੇ ਸਹੁਰਾ ਸਾਹਿਬ ਨੇ ਉਕਤ ਬੈਂਕ ਤੋਂ 10 ਲੱਖ ਰੁਪਏ ਕਰਜ਼ਾ ਲਿਆ ਸੀ, ਜੋ ਕਿ ਹੁਣ 16 ਲੱਖ ਹੋ ਗਿਆ ਹੈ ਅਤੇ ਜਿਸ ਦੀ ਪਹਿਲਾਂ ਮੌਤ ਹੋ ਚੁੱਕੀ ਹੈ ਅਤੇ ਬੈਂਕ ਦਾ ਕਰਜ਼ਾ ਵਾਪਸ ਨਾ ਕਰਨ ਤੋਂ ਪਰੇਸ਼ਾਨ ਮੇਰੇ ਪਤੀ ਨੇ ਕਰੀਬ 4 ਸਾਲ ਪਹਿਲਾਂ ਆਤਮ ਹੱਤਿਆ ਕਰ ਲਈ ਸੀ, ਜਦ ਕਿ ਮੈਂ ਅਤੇ ਮੇਰਾ 9 ਸਾਲ ਦਾ ਬੇਟਾ ਅਤੇ ਮੇਰੀ ਬਿਰਧ ਸੱਸ ਇਸ ਕੋਠੀ ਵਿੱਚ ਰਹਿ ਰਹੇ ਹਨ ਕਿ ਅੱਜ ਸਾਨੂੰ ਪੁਲਿਸ ਫੋਰਸ ਨਾਲ ਧੱਕੇ ਨਾਲ ਘਰ ਵਿੱਚੋਂ ਬਾਹਰ ਕੱਢ ਕੇ ਕੋਠੀ ਨੂੰ ਸੀਲ ਕਰ ਦਿੱਤਾ ਹੈ। ਮੌਕੇ ਤੇ ਮੌਜੂਦ ਡਿਊਟੀ ਮੈਜਿਸਟ੍ਰੇਟ ਲਖਵਿੰਦਰ ਸਿੰਘ ਨਾਇਬ ਤਹਿਸੀਲਦਾਰ ਧਾਰੀਵਾਲ ਨੇ ਦੱਸਿਆ ਕਿ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਹੁਕਮਾਂ ਤਹਿਤ ਬੈਂਕ ਵੱਲੋਂ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ, ਜਦ ਕਿ ਬੈਂਕ ਵੱਲੋਂ ਇਹਨਾਂ ਨੂੰ ਕਰਜ਼ਾ ਵਾਪਸ ਕਰਨ ਸੰਬੰਧੀ ਕਈ ਵਾਰ ਨੋਟਿਸ ਦਿੱਤੇ ਗਏ ਸਨ, ਪਰ ਇਹਨਾਂ ਨੇ ਬੈਂਕ ਵੱਲੋਂ ਭੇਜੇ ਨੋਟਿਸਾਂ ਦਾ ਕੋਈ ਜਵਾਬ ਨਹੀਂ ਦਿੱਤਾ। ਇਸ ਕਰਕੇ ਅੱਜ ਕੋਠੀ ਨੂੰ ਮਜਬੂਰਨ ਸੀਲ ਕਰਨਾ ਪਿਆ। ਕੋਠੀ ਸੀਲ ਕਰਨ ਵਾਲੇ ਬੈਂਕ ਅਧਿਕਾਰੀਆਂ ਨੇ ਕੈਮਰੇ ਸਾਹਮਣੇ ਬੋਲਣ ਤੋਂ ਗੁਰੇਜ਼ ਕੀਤਾ। ਇਸ ਮੌਕੇ ਤੇ ਬੈਂਕ ਕਰਮਚਾਰੀਆਂ ਤੋਂ ਇਲਾਵਾ ਪੁਲਿਸ ਮੁਲਾਜ਼ਮ ਅਤੇ ਪਟਵਾਰੀ ਜੰਗ ਬਹਾਦਰ ਸਿੰਘ ਮੌਜੂਦ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਉਹ ਸ਼ਾਂਤ ਹੋ ਜਾਓ, ਸ਼ਾਂਤ।
ਸਰ, ਮੇਰਾ ਨਾਮ ਗਗਨਦੀਪ।
ਕੀ ਨਾਮ ਆ ਤੁਹਾਡਾ ਤੇ ਕੀ ਮਸਲਾ ਜੀ?
ਸਰ, ਮੇਰਾ ਨਾਮ ਗਗਨਦੀਪ ਕੌਰ ਆ। ਮੇਰਾ ਬੇਟਾ ਸਹਿਜਵੀਰ 9 ਸਾਲ ਦਾ ਤੇ ਮੇਰੇ ਹਸਬੈਂਡ ਦੀ 4 ਸਾਲ ਪਹਿਲਾਂ ਡੈਥ ਹੋ ਗਈ। ਉਹਨਾਂ ਨੇ ਸੁਸਾਈਡ ਕਰ ਲਈ ਸੀ। ਉਹਨਾਂ ਦੇ ਬੈਂਕ ਦਾ ਲੋਨ ਸੀਗਾ ਤੇ ਇਸ ਕਰਕੇ ਉਹ ਪੇ ਨਹੀਂ ਕਰ ਸਕੇ ਤੇ ਅੱਜ ਬੈਂਕ ਉਹਨਾਂ ਦਾ ਕਰਜ਼ਾ ਸੀਗਾ, ਮੇਰੇ ਫਾਦਰ ਨੇ ਲਿਆ ਤੇ ਹੁਣ ਬੈਂਕ ਵਾਲੇ ਸਾਨੂੰ ਬਾਹਰ ਕਰ ਦਿੱਤਾ। ਮੈਂ ਆਪਣੇ ਬੱਚੇ ਨੂੰ ਲੈ ਕੇ ਕਿੱਥੇ ਮੈਂ ਜਾਵਾਂ?
ਪਹਿਲਾਂ ਕੋਈ ਆਏ ਨੋਟਿਸ ਤੁਹਾਨੂੰ?
ਸਭ ਪੇ ਕਰਨ ਕਿੰਨੇ ਕਰਨਾ, ਸਾਡੇ ਘਰ 'ਚ ਕੋਈ ਆਦਮੀ ਨਹੀਂ ਹੈਗਾ। ਮੈਂ, ਮੇਰਾ ਬੱਚਾ ਤੇ ਮੇਰੇ ਮਦਰ ਇਨ ਲਾ ਨੇ ਦੋਨੋਂ।
ਘਰ 'ਚ ਕਮਾਉਣ ਵਾਲਾ ਕੋਈ ਨਹੀਂ ਆਇਆ?
ਨਹੀਂ।
ਕਿਹੜੇ ਬੈਂਕ ਦੇ ਮੁਲਾਜ਼ਮ ਆਏ ਆ?
ਯੂਨੀਅਨ ਬੈਂਕ ਆਫ ਇੰਡੀਆ ਦੇ।
ਤੇ ਕਿੰਨਾ ਕਰਜ਼ਾ ਦੱਸਦੇ ਆ?
ਸਰ, 10 ਲੱਖ ਸੀਗਾ ਤੇ ਹੁਣ 16 ਲੱਖ ਇਹਨਾਂ ਨੇ ਕੀਤਾ।
ਕਿੰਨੀ ਹੈ ਤੁਹਾਡੀ ਕੋਠੀ, ਕਿੰਨੇ ਥਾਂ 'ਚ ਹੈ?
ਸਰ, 9, 9.5 ਮਰਲੇ ਚ।
ਕੀ ਮੰਗ ਕਰਦੇ ਤੁਸੀਂ?
ਪਲੀਜ਼ ਸਰ, ਮੈਨੂੰ ਇਨਸਾਫ ਦੇ ਦੇ, ਕਿਉਂਕਿ ਇਹ ਘਰ ਮੇਰਾ ਨਹੀਂ ਹੈਗਾ, ਮੇਰੇ ਫਾਦਰ ਇਨ ਲਾ ਦਾ ਹੀਗਾ। ਅੱਗੇ ਮੇਰਾ ਬੱਚੇ ਦਾ ਮੇਰਾ ਕੋਈ ਕਸੂਰ ਨਹੀਂ ਹੈ। ਕਹਿੰਦੇ ਵੀ ਸਾਨੂੰ ਇੱਥੇ ਰਹਿਣ ਦਿੱਤਾ ਜਾਵੇ ਬਸ, ਮੈਂ ਹੋਰ ਕੁਛ ਨਹੀਂ।
ਬੰਦਾ ਵੀ ਗਿਆ, ਮੇਰਾ ਪੁੱਤ ਵੀ ਗਿਆ, ਮੈਂ ਕਿੱਥੇ ਜਾਵਾਂ ਹੁਣ?
ਕੀ ਨਾਂ ਜੇ ਤੁਹਾਡਾ ਤੇ ਕੀ ਗੱਲ ਹੋਈ ਹੈ?
ਹਾਏ ਰੱਬਾ, ਮੈਂ ਮਰ ਜਾਣਾ ਈ।
ਹਾਂਜੀ।
ਮੈਨੂੰ ਕੋਈ ਗੱਲ ਨਹੀਂ ਆਉਂਦੀ। ਹਾਏ, ਮੈਂ ਕੀ ਕਰਾਂ? ਹਾਏ, ਮੈਂ ਮਰ ਗਈ।
ਤੁਹਾਡੇ ਛੋਟਾ ਜਿਹਾ ਪੋਤਰਾ ਵਾ, ਤੁਹਾਡੀ ਨੂੰਹ ਆ, ਕੀ ਬਣੇਗਾ ਉਹਦਾ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਏ ਬੀਬੀ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਤੁਸੀਂ?
ਹਾਏ, ਬੱਚਾ ਮੈਂ ਸਾਂਭਣਾ ਏ, ਬੱਚੇ ਨਾਲ ਮੈਂ ਰਹਿਣਾ ਏ। ਮੈਨੂੰ ਜਾਣ ਕੇ ਡਈ ਆ ਕਿ ਖੜਨਾ। ਮੇਰਾ ਬੱਚਾ ਮੈਨੂੰ ਮਿਲ ਦਵੇ, ਮੇਰਾ ਬੱਚਾ, ਮੇਰੇ ਪੁੱਤ ਦਾ ਪੁੱਤ ਮੈਨੂੰ ਮਿਲ ਦਵੇ। ਹਾਏ, ਮੈਂ ਕਿੱਥੇ ਜਾਊਂਗੀ? ਮੈਨੂੰ ਮਿਲ ਦਵੇ ਮੇਰਾ ਪੋਤਰਾ। ਹਾਏ, ਮੇਰਾ ਪੋਤਰਾ ਹੀ ਮੈਨੂੰ ਮਿਲ ਪਵੇ।
ਕੋਈ ਕੋਸ਼ਿਸ਼ ਕੀਤੀ ਤੁਸੀਂ ਕੋਈ ਰਿਸ਼ਤੇਦਾਰ ਨੂੰ ਮਿਲ ਕੇ ਕੋਈ ਪੈਸੇ ਇਹਨਾਂ ਦੇ ਲਾਉਣ ਦੀ ਬੈਂਕ ਦੇ ਥੋੜ੍ਹੇ ਥੋੜ੍ਹੇ?
ਕਹਿੰਦੀ ਮੈਂ ਨਹੀਂ ਮਿਲਦੇ। ਮੈਂ ਕਿਤੇ ਨਹੀਂ ਜਾਣਾ, ਮੈਂ ਹੁਣ ਕਿਤੇ ਗੁਆਂਢੀਆਂ ਘਰ ਰਹਿ ਪੈਣਾ ਵਾ। ਮੈਂ ਕਿੱਥੇ ਜਾਣਾ ਵਾ? ਮੈਂ ਚੱਲ ਜਾਣਾ ਕਿਤੇ, ਮੈਂ ਖਾ ਲੈਣਾ ਕੁਛ, ਮੈਂ ਮਰ ਜਾਣਾ ਵਾ। ਮੈਂ ਇਹੋ ਜਿਹਾ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਛ। ਮੇਰੇ ਬੰਦੇ ਨੇ ਬਿਲਡਿੰਗ ਪਾਈ ਸੀ ਮੇਰੇ ਰਹਿਣ ਨੂੰ। ਮੈਂ ਕਿੱਥੇ ਜਾਵਾਂ ਹੁਣ?
ਇਹ ਕੋਠੀ ਦੇ ਨਾ ਲੋਨ ਹੀ ਬੈਂਕ ਤੋਂ ਲਿਆ ਇਹਨਾਂ ਨੇ, ਹਾਊਸਿੰਗ ਲੋਨ ਲਿਆ ਜੀ। ਲੋਨ ਲੈ ਕੇ ਪਲਾਟ ਤੇ ਕੋਠੀ ਬਣਾਈ ਆ। ਉਹ ਬੈਂਕ ਦੇ ਨੇ ਅਦਾ ਨਹੀਂ ਕੀਤੇ ਤੇ ਮਾਂ ਜੋ ਡੀ ਸਾਹਿਬ ਦੇ ਹੁਕਮਾਂ ਅਨੁਸਾਰ ਇਹਨਾਂ ਨੂੰ ਆਰਡਰ ਹੋਏ ਸੀ ਪੋਜੈਸ਼ਨ ਲੈਣ ਦੇ ਬੈਂਕ ਵਾਲਿਆਂ ਨੂੰ। ਇਹ ਆਰਡਰ ਹੋਏ ਆ 18/3/2024 ਦੇ। 6 ਮਹੀਨੇ ਹੋ ਗਏ ਆ ਹੋਏ ਆਰਡਰ ਨੂੰ ਤੇ ਉਹਨਾਂ ਨੇ ਬੈਂਕ ਵਾਲਿਆਂ ਨੇ ਆਪਣੀ ਕਾਰਵਾਈ ਕਰਨੀ ਆ। ਉਹਨਾਂ ਨੇ ਪੋਜੈਸ਼ਨ ਲਿਆ ਪੀਸਫੁਲੀ।
ਕਿੰਨੇ ਲਿਆ ਸੀ ਬੈਂਕ ਤੋਂ ਕਰਜ਼ਾ, ਕਿੰਨੇ ਲਿਆ ਸੀ?
ਇਹਨਾਂ ਦੇ ਆ ਜਿਹੜੇ ਪਰਿਵਾਰਕ ਮੈਂਬਰਾਂ ਨੇ।
ਉਹਨਾਂ ਦਾ ਕਿਹੜੇ ਪਰਿਵਾਰਕ ਮੈਂਬਰ? ਉਹ ਤੇ ਇਸ ਦੁਨੀਆ ਦੇ ਇਸ ਟਾਈਮ ਤੇ ਨਹੀਂ ਰਹੇ ਸਰ।
ਉਹ ਤਾਂ ਨਹੀਂ ਆ, ਪਲਾਟ ਦੇ ਇਹੀ ਆ ਨਾ। ਤੇ ਗਗਨਦੀਪ ਕੌਰ ਹੈ ਲੀਗਲ ਏਅਰ, ਉਹਦੇ ਵਾਈਫ ਲੇਟ ਉਹ ਜਗਦੀਪ ਸਿੰਘ ਦੇ, ਤੇ ਬਾਹਰੋਂ ਆ ਪੁਸ਼ਪਾ ਕਲੋਨੀ ਵਿੱਚ ਇਹਨਾਂ ਨੇ ਲਿਆ ਵਾ।
ਟੋਟਲ ਕਿੰਨੀ ਅਮਾਉਂਟ ਆ ਇਹਦੇ ਬੈਂਕ ਆਪਣੇ ਕੋਠੀ ਦੀ?
ਬੈਂਕ ਵਾਲੇ ਦੱਸ ਸਕਦੇ 16.5 ਲੱਖ ਰੁਪਏ ਇਸ ਵੇਲੇ ਪੈਂਡਿੰਗ ਹੈ ਜੀ ਇਹਨਾਂ ਦੇ।
ਠੀਕ।
ਤੇ ਇਹ ਹੁਣ ਪਰਿਵਾਰ ਕਿੱਥੇ ਜਾਊਗਾ ਜੀ? ਇੱਕ ਬਿਰਧ ਔਰਤ ਹੈਗੀ ਆ, ਇੱਕ ਬੱਚਾ ਵਾ ਇੱਕ, ਇਹ ਕਿੱਥੇ ਜਾਣਗੇ ਜੀ ਇਹ ਕੋਈ?
ਇਹ ਤਾਂ ਵੇਖੋ ਜੀ, ਇਹਨਾਂ ਨੂੰ ਨੋਟਿਸ ਦਿੱਤਾ, ਇੰਨੇ ਦਿਨ ਪਹਿਲਾਂ ਇੰਤਜ਼ਾਮ ਕਰ ਲੈਂਦੇ ਜਿੱਥੇ ਜਾਣਾ ਸੀ। ਇਹ ਪ੍ਰੋਪਰ ਕਾਰਵਾਈ ਹੋਣ ਤੇ ਬਾਵਜੂਦ 6 ਮਹੀਨੇ ਹੋ ਗਏ ਆ ਤੇ 6 ਮਹੀਨੇ ਦਾ ਟਾਈਮ ਇਹਨਾਂ ਕੋਲ ਹੈਗਾ ਹੀ, ਬੈਂਕ ਨਾਲ ਸੈਟਲਮੈਂਟ ਕਰ ਲੈਂਦੇ, ਪੈਸੇ ਦੇ ਦਿੰਦੇ ਤੇ ਇਹਨਾਂ ਦਾ ਐਡਜਸਟਮੈਂਟ ਹੋ ਜਾਣੀ ਸੀ।